ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਮਰਾੜਾ। ਸੋ ਪਿੰਡ ਮਰਾੜਾ ਵਿੱਚ ਜਿਹੜਾ ਵਾ ਜੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਅੱਜ ਜਿਹੜੀ ਆ ਅਯੁੱਧਿਆ ਨਗਰੀ ਵਿੱਚ ਜਿਹੜਾ ਭਗਵਾਨ ਰਾਮ ਜੀ ਦੀ ਜਿਹੜੀ ਆ ਜੀ ਮੂਰਤੀ ਸਥਾਪਨਾ ਹੋਈ ਸੀ ਔਰ ਇਸ ਸਿਲਸਿਲੇ ਵਿੱਚ ਜਿਹੜਾ ਵਾ ਜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਔਰ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਸੰਗਤਾਂ 'ਚ ਦਿਖ ਰਿਹਾ ਵਾ। ਤੁਸੀਂ ਦੇਖੋ, ਵੱਡੀ ਗਿਣਤੀ 'ਚ ਜਿਹੜੇ ਸ਼ਰਧਾਲੂ ਪਹੁੰਚੇ ਨੇ ਔਰ ਪਿੰਡ ਮਰਾੜਾ ਜਿਹੜਾ ਵਾ ਇਹਨੂੰ ਨਗਰੀ, ਭਗਵਾਨ ਦੀ ਨਗਰੀ ਬਣਾਤਾ ਵਾ ਜੀ ਔਰ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਸੰਗਤਾਂ 'ਚ ਪਾਇਆ ਜਾ ਰਿਹਾ ਵਾ। ਸੋ ਵੈਸੇ ਤਾਂ ਜਿਹੜਾ ਵਾ ਜੀ ਸਾਲ ਭਰ ਜਿਹੜੇ ਆ ਬਾਬਾ ਆਸਨ ਜੀ ਦੇ ਸਥਾਨ ਤੋਂ ਜਿਹੜੇ ਆ ਧਾਰਮਿਕ ਸਮਾਗਮ ਚੱਲਦੇ ਰਹਿੰਦੇ ਆ ਔਰ ਬਾਬਾ ਜੀ ਵੱਲੋਂ ਜਿਹੜੇ ਆ ਜੀ ਬੜੇ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਆ। ਸੋ ਅੱਜ ਦੇ ਇਸ ਪਵਿੱਤਰ ਦਿਨ ਤੇ ਜਿਹੜਾ ਵਾ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਆ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ, ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਆ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਦੇਖੋ, ਭਗਵਾਨ ਰਾਮ ਜੀ ਦੀ ਯਾਤਰਾ ਜਿਹੜੀ ਹੈ ਜੀ ਨਿਕਲਦੀ ਪਈ ਆ ਔਰ ਉਤਸ਼ਾਹ ਜਿਹੜਾ ਦੇਖਣ ਵਾਲਾ ਵਾ ਜੀ। ਸੋ ਇਹ ਪਿੰਡ ਮਰਾੜੇ ਦੀਆਂ ਤਸਵੀਰਾਂ ਵਾ ਜੀ। ਬਾਬਾ ਆਸਨ ਜੀ ਦੇ ਪਵਿੱਤਰ ਸਥਾਨ ਤੋਂ ਜਿਹੜਾ ਵਾ ਇਹ ਯਾਤਰਾ ਨਿਕਲੀ ਆ ਔਰ ਸਾਧੂ ਮਹਾਤਮਾ ਜਿਹੜੇ ਆ ਜੀ, ਉਹ ਵੀ ਬੜੀ ਵੱਡੀ ਗਿਣਤੀ 'ਚ ਜਿਹੜੇ ਆ ਸ਼ਾਮਲ ਹੋਏ ਸ਼ੋਭਾ ਯਾਤਰਾ 'ਚ। ਔਰ ਤੁਸੀਂ ਦੇਖੋ, ਮਹਿਲਾਵਾਂ 'ਚ ਵੀ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਵਾ।
ਸਈਓ ਨੀ ਭਗਵਾਨ ਮੇਰੇ ਘਰ ਆਏ, ਨੀ ਮੈਂ ਉੱਚਿਆਂ ਭਾਗਾਂ ਵਾਲੀ, ਸਈਓ ਨੀ ਭਗਵਾਨ ਮੇਰੇ ਘਰ ਆਏ, ਨੀ ਮੈਂ ਵਿੱਚ ਬਾਗਾਂ ਦੇ ਚੁਣ ਕੇ ਫੁੱਲ ਲਿਆਵਾਂ, ਆਪਣੇ ਰਾਮ ਜੀ ਨੂੰ ਹਾਰ ਪਵਾਵਾਂ, ਸਈਓ ਨੀ ਭਗਵਾਨ ਮੇਰੇ ਘਰ ਆਏ, ਆਪਣੇ ਰਾਮ ਜੀ ਨੂੰ ਹਾਰ ਪਵਾਵਾਂ, ਸਈਓ ਨੀ ਭਗਵਾਨ ਮੇਰੇ।
ਸੋ ਭਗਵਾਨ ਦਾ ਜਿਹੜਾ ਜੀ ਅੱਜ ਬੜਾ ਉਤਸ਼ਾਹ ਪਾਇਆ ਜਾ ਰਿਹਾ ਜੀ ਸ਼ੋਭਾ ਯਾਤਰਾ 'ਚ।
ਹਾਂਜੀ ਜੀ, ਹਾਂਜੀ, ਸਾਡੇ ਇੱਥੇ ਹਰ ਪ੍ਰੋਗਰਾਮ ਐਦਾਂ ਹੀ ਤੁਹਾਨੂੰ ਉਤਸ਼ਾਹ ਨਾਲ ਮਨਾਉਂਦੇ ਹੀ ਨਜ਼ਰ ਆਉਣਗੇ।
ਹਾਂਜੀ ਹਾਂਜੀ।
ਹਾਂਜੀ।
ਤੇ ਅੱਜ ਜਿਹੜੀ ਸ਼ੋਭਾ ਯਾਤਰਾ ਕੱਲ ਕਿਸ ਸਿਲਸਿਲੇ ਕੱਢੀ ਜਾ ਰਹੀ ਹੈ?
ਜੀ, ਜਦੋਂ ਪਿਛਲੇ ਸਾਲ ਰਾਮ ਜੀ ਦਾ ਅਯੋਧਿਆ 'ਚ ਉਦਘਾਟਨ ਹੋਇਆ ਹੈ ਨਾ, ਇਹ ਉਸ ਉਪਲਕਸ਼ ਵਿੱਚ ਰਾਮ ਜੀ ਦੀ ਰਾਮ ਯਾਤਰਾ ਕੱਢੀ ਜਾ ਰਹੀ ਹੈ।
ਹਾਂਜੀ। ਭਗਵਾਨ ਜੀ ਦੀ ਮੂਰਤੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਅੱਜ ਹੋਈ ਸੀ, ਹੈ ਨਾ?
ਹਾਂਜੀ ਹਾਂਜੀ।
ਤੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਤੁਹਾਡਾ ਜਿਹੜਾ ਮਰਾੜਾ, ਇਹ ਤੇ ਇੱਕ ਮੈਂ ਦੇਖਿਆ ਵਰਿੰਦਾਵਨ ਹੀ ਬਣ ਗਿਆ ਜੀ।
ਹਾਂਜੀ। ਜੀ, ਅੱਗੇ ਵਰਿੰਦਾਵਨ ਹੈ, ਹੈ ਹੀ ਵਰਿੰਦਾਵਨ ਹੈ, ਅਸੀਂ ਤਾਂ ਹੀ ਕਿਤੇ ਜਾਂਦੇ ਨਹੀਂ।
ਹਨਾ? ਜਾਂਦੇ ਨਹੀਂ, ਹਨਾ ਜੀ?
ਹਾਂਜੀ ਹਾਂਜੀ।
ਹਾਂਜੀ, ਅਯੋਧਿਆ ਨਗਰੀ ਬਣ ਗਈ ਹੈ।
ਅਯੋਧਿਆ ਨਗਰੀ ਬਣ ਗਈ ਹੈ ਪੂਰੀ ਜੀ। ਹਾਂਜੀ।
ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਹਰ ਸਾਲ ਵਿੱਚ ਰਾਮ ਸ਼੍ਰੀ ਰਾਮ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ ਤੇ ਅਯੁੱਧਿਆ ਨਗਰੀ ਬਣ ਗਈ ਹੈ।
ਹਾਂ।
ਸਾਡੇ ਸੰਤ ਜੀ ਬਹੁਤ ਬ- ਪਿਆਰੇ ਨੇ, ਬਹੁਤ ਚੰਗੇ ਸੰਤ ਜੀ ਹੈ।
ਹਾਂ।
ਉਹ ਹਰ ਸਾਲ ਹਰ ਮਹੀਨੇ ਉਤਸਵ ਮਨਾਉਂਦੇ ਹੀ ਰਹਿੰਦੇ ਆ ਹਰ ਇੱਕ ਦਾ।
ਕੋਈ ਨਾ ਕੋਈ ਸਮਾਗਮ ਚੱਲਦਾ ਵਾ ਜੀ। ਸੋ ਦੇਖੋ, ਤਕਰੀਬਨ ਜਿਹੜੇ ਆ ਜੀ ਬਾਰਾਂ ਮਹੀਨੇ ਤੇ ਸਮਾਗਮ ਚੱਲਦੇ ਨੇ ਔਰ ਮਹਿਲਾਵਾਂ 'ਚ ਜਿਹੜਾ ਵਾ ਬਹੁਤ ਜ਼ਿਆਦਾ ਜੋਸ਼ ਦੇਖਣ ਨੂੰ ਮਿਲ ਰਿਹਾ ਵਾ, ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਜਿਹੜੀ ਹੈ ਜੀ ਉਹ ਵੀ ਤੁਹਾਨੂੰ ਦੱਸਦੇ ਕਿਸ ਸਿਲਸਿਲੇ 'ਚ ਕੱਢੀ ਜਾ ਰਹੀ ਆ। ਅੱਜ ਅਯੁੱਧਿਆ ਨਗਰੀ ਵਿੱਚ ਭਗਵਾਨ ਰਾਮ ਜੀ ਜਿਹੜੇ ਆ ਜੀ ਸਥਾਪਿਤ ਹੋਏ ਸੀ, ਭਗਵਾਨ ਰਾਮ ਜੀ ਆਏ ਸੀ, ਆਪਣੇ ਘਰ ਜਿਹੜੇ ਆਏ ਸੀ ਔਰ ਉਹਦੀ ਖੁਸ਼ੀ ਵਿੱਚ ਜਿਹੜੀ ਆ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਔਰ ਤੁਸੀਂ ਦੇਖੋ, ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਵਾ। ਬੜੀ ਵੱਡੀ ਗਿਣਤੀ ਵਿੱਚ ਸਾਧੂ ਮਹਾਤਮਾ ਜਿਹੜੇ ਪਹੁੰਚੇ ਨੇ ਔਰ ਰਥ ਤੇ ਸਵਾਰ ਭਗਵਾਨ ਰਾਮ ਔਰ ਸੀਤਾ ਮਾਤਾ ਜੀ ਅਤੇ ਲਕਸ਼ਮਣ ਮਹਾਰਾਜ ਜੀ ਦੀ ਜਿਹੜੇ ਦੇਖੋ ਤੁਸੀਂ ਰਥ ਤੇ ਜਿਹੜੇ ਵਿਰਾਜਮਾਨ ਨੇ ਔਰ ਰਸਤੇ 'ਚ ਪੁਸ਼ਪ ਫੁੱਲਾਂ ਦੀ ਵਰਖਾ ਹੋ ਰਹੀ ਆ ਔਰ ਬੜੀ ਵੱਡੀ ਗਿਣਤੀ 'ਚ ਸਾਧੂ ਮਹਾਤਮਾ ਜਿਹੜੇ ਆ ਜੀ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਆ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਔਰ ਇਸ ਦੇਖੋ, ਇੱਥੇ ਮਹਿਲਾਵਾਂ ਕਹਿ ਰਹੀਆਂ ਵੀ ਇਹ ਅਯੁੱਧਿਆ ਨਗਰੀ ਬਣ ਗਈ ਹੈ ਜੀ। ਵਾਕਈ ਇਹ ਗੱਲ ਸਹੀ ਹੈ ਜੀ। ਸੋ ਦੇਖੋ ਤੁਸੀਂ, ਭਗਵਾਨ ਰਾਮ ਦੇ ਸਰੂਪ ਜਿਹੜੇ ਆ ਜੀ ਉਹ ਇੱਥੇ ਸਥਾਪਿਤ ਕੀਤੇ ਗਏ ਆ ਔਰ ਮਹਿਲਾਵਾਂ ਕੀਰਤਨ ਕਰਦੀਆਂ ਪਈਆਂ ਨਾਲ ਨਾਲ। ਰਾਮ ਰਾਮ ਜੀ, ਰਾਮ ਰਾਮ ਜੀ।
हमें जाना नदिया पारे भगवान मांग रहे नैया सरजू पर।
ਸੋ ਇਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਜੀ, ਇਹਦੇ ਵਿੱਚ ਸਾਧੂ ਮਹਾਤਮਾ ਵੀ ਜਿਹੜੇ ਆ ਬੜੀ ਵੱਡੀ ਗਿਣਤੀ 'ਚ ਸ਼ਾਮਿਲ ਹੋਏ ਨੇ। ਸੋ ਅਸੀਂ ਗੱਲਬਾਤ ਵੀ ਕਰਾਂਗੇ। ਮਹਾਰਾਜ ਜੀ, ਵਿਸ਼ਾਲ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੀ ਔਰ ਬਾਬਾ ਜੀ ਵੱਲੋਂ ਮੈਂ ਦੇਖਿਆ ਹੋਇਆ ਵੀ ਵੈਸੇ ਤਾਂ ਸਾਲ ਭਰ ਹੀ ਜਿਹੜੇ ਸਮਾਗਮ ਚੱਲਦੇ ਰਹਿੰਦੇ ਆ ਜੀ ਔਰ ਅੱਜ ਜਿਹੜੀ ਆ ਅੱਜ ਵੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਇਹ ਜਿਹੜੀ ਸ਼ੋਭਾ ਯਾਤਰਾ ਪਿੰਡ ਮਰਾੜਾ ਔਰ ਸਾਡੇ ਬਹੁਤ ਹੀ ਆਦਰਨੀय ਮਹਾਤਮਾ ਬਾਲਾਨਾਥ ਜੀ, ਉਹਨਾਂ ਦੀ ਅਧਿਅਕਸ਼ਤਾ 'ਚ ਇਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜੋ ਕਿ ਅਯੋਧਿਆ ਜੀ 'ਚ ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਸਥਾਪਨਾ ਦੇ ਉਪਲਕਸ਼ 'ਚ ਇਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਔਰ ਬਹੁਤ ਭ- ਭਵਯ ਸੁੰਦਰ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਨਗਰ ਬਹੁਤ ਭਾਗਿਆਸ਼ਾਲੀ ਹੈ, ਜਿਹਦੇ 'ਚ ਸੰਗਤ ਦੇ ਔਰ ਸੰਤਾਂ ਦੇ ਦਰਸ਼ਨ ਵਾਸਤੇ ਨਗਰ ਜਿਹੜਾ ਇਹ ਕਿਰਤਾਰਥ ਹੋ ਰਿਹਾ ਹੈ। ਸੋ ਗੁਰੂ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਇਸੇ ਤਰ੍ਹਾਂ ਹੀ ਭਗਵਾਨ ਸ਼੍ਰੀ ਰਾਮ ਜੀ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਦਇਆ ਦ੍ਰਿਸ਼ਟੀ ਰੱਖਣ ਤੇ ਸਾਰਿਆਂ ਨੂੰ ਨਾਮ ਜਪ ਦਾ, ਨਿਰੋਗਤਾ ਦਾ ਆਸ਼ੀਰਵਾਦ ਪ੍ਰਦਾਨ ਕਰਨ। ਭਗਵਾਨ ਸ਼੍ਰੀ ਹਨੂਮਾਨ ਜੀ ਦਾ ਬਹੁਤ ਸੁੰਦਰ ਭਜਨ।
ਏ ਦੁੱਖ ਭੰਜਨ ਮਾਰੁਤੀ ਨੰਦਨ, ਸੁਨ ਲੋ ਮੇਰੀ ਪੁਕਾਰ, ਪਵਨ ਸੁਤ ਬਿਨਤੀ ਬਾਰੰਬਾਰ, ਪਵਨ ਸੁਤ ਬਿਨਤੀ ਬਾਰੰਬਾਰ। सिया राम जानकी बैठे हैं मेरे सीने में, सिया राम देख लो मेरे दिल के नगीने में, सिया राम जानकी बैठे हैं मेरे सीने में, श्री राम। बोल सियापति रामचंद्र महाराज की जय, पवन सुत हनुमान महाराज की जय।
ਸੋ ਬਹੁਤ ਜ਼ਿਆਦਾ ਉਤਸ਼ਾਹ ਦੇਖੋ ਦੇਖਣ ਨੂੰ ਮਿਲ ਰਿਹਾ ਵਾ। ਇਹ ਇਹ ਰੰਗ ਜਿਹੜੇ ਆ, ਇਹ ਤੁਹਾਨੂੰ ਜਿਹੜੇ ਆ ਪਿੰਡ ਮਰਾੜੇ 'ਚ ਹੀ ਮਿਲਣੇ ਆ ਜੀ। ਪਿੰਡ ਮਰਾੜੇ ਵਿੱਚ ਬਾਬਾ ਜੀ ਵੱਲੋਂ ਜਿਹੜੇ ਆ ਲਗਾਤਾਰ ਜਿਹੜੇ ਸਮਾਗਮ ਜਿਹੜੇ ਕਰਵਾਏ ਜਾਂਦੇ ਆ ਔਰ ਇਸ ਇਲਾਕੇ ਨੂੰ ਜਿਹੜਾ ਵਾ ਜੀ, ਸੰਗਤ ਇਹ ਕਹਿੰਦੀ ਕਿ ਮਥੁਰਾ ਬ੍ਰਿੰਦਾਵਨ ਬਣਾਤਾ ਵਾ ਜੀ, ਔਰ ਵਾਕਈ ਸਹੀ ਗੱਲ ਆ ਜੀ। ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਜਿਹੜਾ ਪਾਇਆ ਜਾ ਰਿਹਾ ਵਾ। ਬਾਬਾ ਆਈ ਆਈ। ਸੋ ਬਾਬਾ ਜੀ, ਅੱਜ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ ਸੰਗਤਾਂ 'ਚ।
नहीं, ये एक रामनवमी का प्रोग्राम है ये।
ਜੀ।
इसमें हर साल की तरह होते हैं, कोई ना कोई प्रोग्राम चलता रहता है वैसे साल में।
ਜੀ।
आज साधु संत इकट्ठे हुए हैं सब, लंगर भंडारे चलते हैं।
ਸਾਧੂ ਸਮਾਜ ਵੀ ਸਾਰਾ ਪਹੁੰਚਿਆ ਜੀ।
हाँ जी, हाँ जी, सब साधु समाज पहुँचे हुए हैं। नाथ जी।
ਬਾਬਾ ਜੀ ਨਾਥ ਜੀ ਵੱਲੋਂ ਸਾਲ ਭਰ ਜਿਹੜੇ ਧਾਰਮਿਕ ਸਮਾਗਮ ਜਿਹੜੇ ਕਰਵਾਏ ਜਾਂਦੇ ਜੀ?
साल भर में प्रोग्राम होते रहते हैं।
चलते रहते हैं।
हाँ जी, हाँ जी।
ਸੋ ਦੇਖੋ, ਲਗਾਤਾਰ ਜਿਹੜੇ ਆ ਧਾਰਮਿਕ ਸਮਾਗਮ ਜਿਹੜੇ ਚੱਲਦੇ ਰਹਿੰਦੇ ਨੇ ਔਰ ਅਸੀਂ ਇਹ ਸਾਧੂ ਮਹਾਤਮਾ ਜਿਹੜੇ ਆ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਨਾਲ ਸ਼ੋਭਾ ਯਾਤਰਾ ਵੀ ਜਿਹੜੇ ਆ ਜੀ, ਬੜੀ ਵੱਡੀ ਗਿਣਤੀ 'ਚ ਸਾਧੂ ਮਹਾਤਮਾ ਵੀ ਪਹੁੰਚੇ ਨੇ, ਸੋ ਗੱਲਬਾਤ ਵੀ ਕਰ ਲੈਣੇ ਆ। ਮਹਾਰਾਜ ਜੀ, ਆ ਜਾਓ। ਮਹਾਰਾਜ, बहुत ज़्यादा उत्साह देखने को मिल रहा है संतों में।
जी, जाहिर है, अ, क्योंकि ये अवसर ही ऐसा है। This is my privilege to be a part of this procession and I'm very much thankful to Yogi Balanath ji अ, जो अक्सर इस तरह के कार्यक्रम करवाते रहते हैं। अ, ये कार्यक्रम जो है वो it is on the occasion of the consecration of Lord Rama three years ago at Ayodhya. तो हम सबके लिए ये बड़ा ही विशेष बन जाता है और बड़ा ही महत्वपूर्ण बन जाता है। हम बहुत उत्साहित हैं, बहुत खुश हैं और कामना करते हैं कि भविष्य में इसी तरह के कार्यक्रम आयोजित होते रहेंगे जो भगवान राम को समर्पित होंगे। मैं तहे दिल से शुक्रगुजार हूँ अ, नगर निवासियों का, आपका, सब लोगों का, जो बड़ी श्रद्धा से इस तरह के कार्यक्रमों में सम्मिलित होते हैं और उनकी शोभा बढ़ाते हैं।
ਧੰਨਵਾਦ ਜੀ। ਸੋ ਭਗਵਾਨ ਕੀ ਨਗਰੀ ਦੇ ਵਿੱਚ ਜਿਹੜੇ ਆ ਜੀ ਮਹਾਤਮਾ ਬੜੀ ਗਿਣਤੀ 'ਚ ਪਹੁੰਚੇ ਨੇ ਔਰ ਇਸ ਤਰ੍ਹਾਂ ਦੇਖੋ ਸੰਗਤ 'ਚ ਵੀ ਉਤਸ਼ਾਹ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਵਾ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਸੋ ਇਹ ਭਗਵਾਨ ਦੀ ਨਗਰੀ ਜਿਹੜੀ ਹੈ ਜੀ ਬਣ ਗਈ ਆ ਪਿੰਡ ਮਰਾੜਾ ਜੀ। ਸੋ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਸ਼ਰਧਾਲੂਆਂ 'ਚ ਪਾਇਆ ਜਾ ਰਿਹਾ ਵਾ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖੋ ਅ, ਮਹਿਲਾਵਾਂ ਵੀ ਵੱਡੀ ਗਿਣਤੀ ਵਿੱਚ ਜਿਹੜਾ ਵਾ ਜੀ ਸ਼ੋਭਾ ਯਾਤਰਾ 'ਚ ਸ਼ਾਮਲ ਹੋਈ ਆ। ਸੋ ਗੱਲਬਾਤ ਕਰ ਲੈਂਦੇ ਹਾਂ। ਅੱਜ ਜੀ ਤੁਹਾਡੀ ਨਗਰੀ ਜਿਹੜੀ ਆ ਅਯੁੱਧਿਆ ਨਗਰੀ ਬਣ ਗਈ ਹੈ ਜੀ।
ਹਾਂਜੀ ਭਾਜੀ।
ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਹਾਂਜੀ।
ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਉਹਦੇ ਬਾਰੇ?
ਹਾਂਜੀ, ਸ਼ੋਭਾ ਯਾਤਰਾ ਇਹ ਰਾਮ ਜੀ ਦੇ ਜਿਹੜਾ ਜਨਮੋਤਸਵ ਸਮਝ ਲਓ, ਪਿਛਲੇ ਸਾਲ ਜਿਹੜੇ ਦੋ ਸਾਲ ਪਹਿਲੇ ਰਾਮ ਜੀ ਦੀ ਮੂਰਤੀ ਸਥਾਪਨਾ ਕੀਤੀ ਸੀ ਅਯੋਧਿਆ ਵਿੱਚ, ਉਸੇ ਖੁਸ਼ੀ ਵਿੱਚ ਇਹ ਨਿਕਾਲੀ ਜਾ ਰਹੀ ਹੈ।
ਹਾਂਜੀ। ਹਾਂਜੀ।
ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਦਿੱਤੇ ਹੋਏ ਆ ਰੂਪ ਰਾਮ ਲਕਸ਼ਮਣ ਦੇ, ਸੀਤਾ ਦਾ।
ਹੂੰ ਬੜੇ ਪਿਆਰੇ ਲੱਗ ਰਹੇ ਬੱਚੇ ਜੀ ਉਹ।
ਹਾਂਜੀ, ਬਹੁਤ ਪਿਆਰੇ। ਬਾਬਾ ਜੀ ਦੀ ਤਰਫ ਤੋਂ ਸਾਧੂ ਸਮਾਗਮ ਵੀ ਕਰਾਇਆ ਜਾ ਰਿਹਾ ਹੈ, ਸਾਧੂ ਵੀ ਆਏ ਹੋਏ ਹੈ।
ਹੂੰ ਹੂੰ
ਉਹਨਾਂ ਦੀ ਕਿਰਪਾ ਨਾਲ ਸਾਨੂੰ ਸਾਧੂਆਂ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਦਾ ਹੈ।
ਬਿਲਕੁਲ ਬਿਲਕੁਲ। ਸੋ ਸਾਧੂ ਮਹਾਤਮਾ ਵੀ ਵੱਡੀ ਗਿਣਤੀ 'ਚ ਪਹੁੰਚੇ ਨੇ ਔਰ ਦਰਸ਼ਨ ਕਰਨ ਦਾ ਵਾਕਿਆ ਸਹੀ ਗੱਲ ਹੈ ਜੀ, ਸੰਤਾਂ ਦੇ ਦਰਸ਼ਨ ਕਰਨ ਨਾਲ ਵੈਸੇ ਜੀਵਨ ਜਿਹੜਾ ਕਲਿਆਣ ਹੋ ਜਾਂਦਾ ਜੀ। ਸੋ ਇਹ ਉਤਸ਼ਾਹ ਜਿਹੜਾ ਦੇਖੋ ਤੁਸੀਂ ਉਸ ਸਾਈਡ ਘੁਮਾਓ ਕੈਮਰਾ ਅਗਲੇ ਬੰਨੇ। ਸੋ ਬੜੀ ਵੱਡੀ ਗਿਣਤੀ ਜਿਹੜੇ ਆ ਸਾਧੂ ਮਹਾਤਮਾ ਪਹੁੰਚੇ ਨੇ ਔਰ ਲੋਕ ਜਿਹੜੇ ਆ ਜੀ ਰਸਤੇ ਵਿੱਚ ਫੁੱਲਾਂ ਦੀ ਵਰਖਾ ਦੇ ਨਾਲ ਇਹਨਾਂ ਦਾ ਸਵਾਗਤ ਕਰ ਰਹੇ ਆ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਸੋ ਅੱਗੇ ਚੱਲਦੇ ਆ ਜੀ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ।
ਬਾਬਾ ਆਸਨ ਜੀ ਦੇ ਪਵਿੱਤਰ ਸਥਾਨ ਦੀ ਮਹਿਮਾ ਬਾਰੇ ਅਸੀਂ ਜਿਹੜਾ ਵਾ ਜੀ ਗੁਣਗਾਨ ਕਰ ਰਹੇ ਹਾਂ ਔਰ ਅੱਜ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ। ਸੋ ਪਿੰਡ ਦੇ ਮੋਹਤਬਾਰ ਜਿਹੜੇ ਆ ਜੀ ਵਿਅਕਤੀ, ਉਹ ਵੀ ਸਾਡੇ ਨਾਲ ਨੇ, ਸੋ ਗੱਲਬਾਤ ਕਰ ਲੈਣੇ ਆ। ਸੋ ਭਾਜੀ, ਇੱਕ ਵੱਡਾ ਉਪਰਾਲਾ ਜਿਹੜਾ ਬਾਬਾ ਜੀ ਵੱਲੋਂ ਕੀਤਾ ਜਾਂਦਾ ਵਾ ਔਰ ਅਸੀਂ ਦੇਖਦੇ ਵੀ ਸਾਲ 'ਚ ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ, ਸਾਰੇ ਹੀ ਇੱਥੇ ਮਨਾਏ ਜਾਂਦੇ ਆ ਜੀ। ਅੱਜ ਵੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਕੀ ਕਹੋਗੇ ਅੱਜ ਦੇ ਦਿਨ?
ਮੈਂ ਸਭ ਤੋਂ ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ। ਇਹ ਜਿਹੜਾ ਬਾਬਾ ਜੀ ਦਾ ਆਸ਼ੀਰਵਾਦ ਹੈ ਸਾਡੇ ਪਿੰਡ ਤੇ, ਇਹ ਅੱਜ ਬਾਈ ਜਨਵਰੀ ਅਸੀਂ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਅਯੋਧਿਆ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਵਿੱਚ ਅੱਜ ਬਾਬਾ ਜੀ ਨੇ ਇਹ ਸਾਰਾ ਕਾਰਜਕ੍ਰਮ, ਜਿਹਦੇ ਵਿੱਚ ਸਵੇਰੇ ਅਸੀਂ ਅਭਿਸ਼ੇਕ ਕੀਤਾ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ।
ਜੀ।
ਉਸ ਤੋਂ ਬਾਅਦ ਇੱਕ ਸ਼ੋਭਾ ਯਾਤਰਾ ਪਿੰਡ ਵਿੱਚ ਜਿਹੜੀ ਆ ਉਹ ਬਾਬਾ ਜੀ ਦੇ ਆਸ਼ੀਰਵਾਦ ਨਾਲ ਨਿਕਲੀ ਹੈ। ਉਸ ਤੋਂ ਬਾਅਦ ਅਟੁੱਟ ਲੰਗਰ ਜਿਹੜਾ ਉਹ ਚੱਲਦਾ ਪਿਆ ਹੈ। ਬਸ ਇਹ ਸਾਡੇ ਬਾਬਾ ਜੀ ਦਾ ਆਸ਼ੀਰਵਾਦ ਹੀ ਹੈ ਕਿ ਜੋ ਪਿੰਡ ਮਰਾੜੇ ਵਿੱਚ ਇੰਨੇ ਧਾਰਮਿਕ ਕਾਰਜਕ੍ਰਮ ਜਿਹੜੇ ਇੰਨੇ ਵਧੀਆ ਤਰੀਕੇ ਨਾਲ ਹੁੰਦੇ ਆ ਔਰ ਦੂਰ ਦੂਰ ਤੱਕ ਸਾਡੀ ਜਿਹੜਾ ਇਸ ਬਾਬਾ ਸਿੱਧ ਬਾਬਾ ਪੀਰ ਰਤਨਨਾਥ ਜੀ ਦਾ ਨਾਮ ਜਿਹੜਾ ਉਹ ਚੱਲਦਾ ਔਰ ਅਸੀਂ ਸਾਰਾ ਪਿੰਡ ਜਿਹੜਾ ਇਹਨਾਂ ਦੇ ਆਸ਼ੀਰਵਾਦ ਨਾਲ ਜਿਹੜਾ ਅੱਗੇ ਵਧਦੇ ਆ ਜੀ।
ਬਿਲਕੁਲ।
ਇਸ ਤੋਂ ਕੋਈ ਕੰਮ ਵੀ ਅਸੀਂ ਇਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਨਹੀਂ ਕਰਦੇ।
ਵਾਹ ਜੀ ਵਾਹ। ਮੈਂ ਨਾ ਕੁਝ ਮਹਿਲਾਵਾਂ ਨਾਲ ਗੱਲ ਕਰ ਰਿਹਾ ਸੀ ਜੀ, ਉਹ ਕਹਿੰਦੇ ਵੀ ਧਾਮ ਬਣਾਤਾ ਸਾਡੇ ਇਸ ਇਲਾਕੇ ਨੂੰ ਜੀ, ਵੀ ਜਿਸ ਤਰ੍ਹਾਂ ਹੁਣ ਪਿੱਛੇ ਹੜ੍ਹ ਵੀ ਆਏ ਸੀ, ਕਈ ਪ੍ਰੋਬਲਮਸ ਹੁੰਦੀਆਂ, ਪਰ ਇੱਥੇ ਜਿਹੜਾ ਵਾ ਉੱਦਾਂ ਹੀ ਸਤਸੰਗ ਚੱਲਦਾ, ਭਗਵਾਨ ਦਾ ਨਾਮ ਲਿਆ ਜਾਂਦਾ ਜੀ।
ਬਿਲਕੁਲ ਜੀ, ਇੰਨਾ ਆਸ਼ੀਰਵਾਦ ਹੈ ਬਾਬਾ ਜੀ ਦਾ ਕਿ ਮੈਨੂੰ ਕੱਲ੍ਹ ਹੀ ਪਤਾ ਲੱਗਾ ਜੀ, ਸਾਡੇ ਬਾਬਾ ਜੀ ਉਹਨਾਂ ਨੇ ਕੱਲ੍ਹ ਇਹਨਾਂ ਨੂੰ ਨਿਮੰਤਰਣ ਮਿਲਿਆ ਜੀ ਆਲ ਇੰਡੀਆ ਦਾ, ਜਿੱਥੇ ਹਰਿਆਣਾ ਵਿੱਚ ਇੱਕ ਸਮਾਲਖਾਂ ਮੁਰਥਲ ਇੱਕ ਪ੍ਰੋਗਰਾਮ ਹੋ ਰਿਹਾ ਜੀ, ਜਿੱਥੇ ਸਾਡੇ ਬਾਬਾ ਜੀ ਦਾ ਵੀ ਨਿਮੰਤਰਣ ਆਇਆ ਜੀ, ਜਿੱਥੇ ਲੱਖਾਂ ਵਿੱਚ ਸਾਧੂ ਸੰਤ ਹੋਣਾ, ਉਹਨਾਂ ਵਿੱਚ ਬਾਬਾ ਜੀ ਜਿਹੜੇ ਆ ਉੱਪਰਲੇ ਮੋਹਰੀ ਨਾਂ ਦਾ ਚੱਲਦਾ ਜੀ।
ਹੂੰ ਹੂੰ ਵਾਹ ਜੀ ਵਾਹ, ਬਿਲਕੁਲ। ਹੂੰ ਹੂੰ
ਔਰ ਜੋਗੀ ਅਦਿੱਤਿਆਨਾਥ ਜੀ ਜਿਹੜੇ ਸੀ ਐਮ ਹੈ, ਉਹਨਾਂ ਦਾ ਨਿਮੰਤਰਣ ਇਹਨਾਂ ਨੂੰ ਆਇਆ ਜੀ ਕਿ ਬਾਬਾ ਜੀ ਜ਼ਰੂਰ ਸਾਡੇ ਉੱਥੇ ਪਹੁੰਚਣਾ।
ਜੀ ਜੀ। ਵਾਹ ਜੀ ਵਾਹ। ਹੂੰ
ਅਸੀਂ ਤੇ ਧੰਨੇ ਆ ਜੀ, ਧੰਨ ਧੰਨ ਆ ਜਿਹੜਾ ਬਾਬਾ ਜੀ ਨੇ ਜਦੋਂ ਦੇ ਇਸ ਪਿੰਡ ਵਿੱਚ ਚਰਨ ਪਾਏ ਨਾ, ਸਾਡਾ ਤੇ ਜਿਹੜਾ ਪਿੰਡ ਜਿਹੜਾ ਉਹ ਮੰਦਰ ਕੀ ਸਾਰਾ ਪਿੰਡ ਹੀ ਜਿਹੜਾ ਖੁਸ਼ਹਾਲ ਔਰ ਬਿਨਾਂ ਕਿਸੇ ਭੇਦਭਾਵ ਤੋਂ ਮੰਦਰ ਜਿਹੜਾ ਅਸੀਂ ਜਿਹੜੇ ਸੇਵਾ ਕਰਦੇ ਨੇ ਬੱਚੇ ਇੱਥੇ।
ਹੂੰ ਬਿਲਕੁਲ ਜੀ ਬਿਲਕੁਲ। ਸੋ ਬਿਲਕੁਲ ਸੱਚਾਈ ਹੈ ਕਿਤੇ ਨਾ ਕਿਤੇ ਜੀ, ਨੌਜਵਾਨ ਬੱਚੇ ਬੜੇ ਵੱਡੇ ਪੱਧਰ ਤੇ ਸੇਵਾਵਾਂ ਦਿੰਦੇ ਨੇ ਔਰ ਬਾਬਾ ਜੀ ਜਿਹੜੀ ਜੀ ਸਹੀ ਸਿੱਖਿਆ ਜਿਹੜੀ ਆ, ਚੰਗੇ ਸੰਸਕਾਰ ਬੱਚਿਆਂ ਨੂੰ ਦੇ ਰਹੇ ਨੇ ਔਰ ਬੱਚੇ ਆਪਣਾ ਜੀਵਨ ਜਿਹੜਾ ਸਫਲਾ ਕਰ ਰਹੇ ਨੇ ਜੀ। ਤੇ ਪ੍ਰਧਾਨ ਜਿਹੜੇ ਰਾਮਲੀਲਾ ਕਮੇਟੀ ਦੇ, ਉਹ ਵੀ ਸਾਡੇ ਨਾਲ ਨੇ। ਸੋ ਪ੍ਰਧਾਨ ਜੀ, ਬਹੁਤ ਵਧੀਆ ਜਿਹੜਾ ਉਪਰਾਲਾ ਇੱਥੇ ਕੀਤਾ ਜਾਂਦਾ ਵਾ ਔਰ ਕੀ ਕਹੋਗੇ ਅੱਜ ਦੇ ਪਾਵਨ ਦਿਨ ਤੇ?
ਸਾਰਿਆਂ ਤੋਂ ਪਹਿਲਾਂ ਜੈ ਸ਼੍ਰੀ ਰਾਮ ਭਾਈ। ਅੱਜ ਦਾ ਜਿਹੜਾ ਦਿਨ ਹੈ, ਇਹ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਮਹੱਤਵਪੂਰਨ ਦਿਨ ਹੈ।
ਹੂੰ
ਅੱਜ ਦੇ ਦਿਨ ਤੀਸਰਾ ਸਾਲ ਜਿਹੜਾ ਵੀ ਸਾਨੂੰ ਲੱਗ ਗਿਆ ਵੀ ਸਾਡਾ ਰਾਮ ਮੰਦਿਰ ਦਾ ਉਦਘਾ ਉਦਘਾਟਨ ਹੋਇਆ ਸੀ।
ਬਿਲਕੁਲ।
ਇਸ ਕਰਕੇ ਆਪਾਂ ਹਰ ਸਾਲ ਇਸੇ ਤਰ੍ਹਾਂ ਭੰਡਾਰਾ ਕਰਦੇ ਹਾਂ ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ। ਬਾਕੀ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਡੇ ਸਾਹਮਣੇ ਲੰਗਰ ਚੱਲ ਰਿਹਾ ਹੈ, ਕਾਰਜਕ੍ਰਮ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੋ ਰਿਹਾ ਹੈ ਅਤੇ ਅੱਗੇ ਵੀ ਚੱਲਦਾ ਰਹੇਗਾ, ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਕਰਾਂਗੇ।
ਬਿਲਕੁਲ ਬਿਲਕੁਲ। ਸੋ ਇਦਾਂ ਹੀ ਕਹਿੰਦੇ ਸਾਰੇ ਪ੍ਰੋਗਰਾਮ ਚੱਲਦੇ ਰਹਿਣਗੇ। ਬਿਲਕੁਲ ਸੱਚਾਈ ਆ। ਭਾਜੀ, ਇੱਕ ਮਿੰਟ ਅੱਗੇ ਆਇਓ, ਕੀ ਕਹੋਗੇ ਅੱਜ ਦੇ ਪਵਿੱਤਰ ਦਿਨ ਤੇ?
ਸਾਰਿਆਂ ਨਾਲੋਂ ਪਹਿਲਾਂ ਜੈ ਸ਼੍ਰੀ ਰਾਮ। ਬਹੁਤ ਹੀ ਵਧੀਆ ਪ੍ਰੋਗਰਾਮ। ਚਲੋ ਅਸੀਂ ਤਾਂ ਹੁਣ ਲੇਟ ਪੁੱਜੇ ਹਾਂ ਪਿੰਡ। ਬਾਬਾ ਜੀ ਨੇ ਸੁਣਾਇਆ ਜਿੱਦਾਂ ਕਿ ਮਹੰਤ ਵੀ ਆਏ ਨੇ ਬਾਹਰ ਤੋਂ ਬਹੁਤ ਜ਼ਿਆਦਾ। ਬਾਬਾ ਜੀ ਨੇ ਸਾਨੂੰ ਨਹੀਂ ਪਤਾ ਬਾਬਾ ਜੀ ਕਿੱਦਾਂ ਮੈਨੇਜ ਕਰ ਰਹੇ ਨੇ, ਅਸੀਂ ਤਾਂ ਬਸ ਆ ਕੇ ਇੱਥੇ ਬਸ ਸਾਨੂੰ ਫੜਾਤਾ ਤੁਸੀਂ ਮਾਈਕ ਤੇ ਕਰੋ ਕੱਲ੍ਹ। ਅਤੇ ਬਹੁਤ ਵਧੀਆ ਪ੍ਰੋਗਰਾਮ ਬਾਬਾ ਜੀ ਹਰ ਸਾਲ ਕਰਾਉਂਦੇ ਨੇ। ਸਾਡੇ ਨਾਲ ਰਾਮਲੀਲਾ ਵਿੱਚ ਵੀ ਬਾਬਾ ਜੀ ਮੋਢੇ ਨਾਲ ਮੋਢਾ ਜੋੜ ਕੇ ਕੋਈ ਵੀ ਮਤਲਬ ਕਿ ਹਰ ਪੱਖੋਂ ਪੂਰਾ ਹੀ ਯੋਗਦਾਨ ਬਾਬਾ ਜੀ ਦਾ ਕਲੱਬ ਦੇ ਨਾਲ ਰਹਿੰਦਾ ਅਤੇ ਬਹੁਤ ਮਜ਼ਾ ਆ ਰਿਹਾ ਜੀ। ਪ੍ਰਭੂ ਦਾ ਕੰਮ ਹੈ ਜੀ, ਇਹ ਤੋਂ ਇਸ ਤੋਂ ਵੱਧ ਹੋਏਗਾ ਅੱਗੇ ਤੋਂ। ਬਾਬਾ ਜੀ ਸਭ ਕੁਝ ਬਾਬਾ ਜੀ ਕਰਦੇ ਜੀ, ਅਸੀਂ ਕੁਛ ਨਹੀਂ।
ਬਿਲਕੁਲ ਬਿਲਕੁਲ, ਸੰਤਾਂ ਦਾ ਆਸ਼ੀਰਵਾਦ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ। ਸੋ ਇਹ ਸੰਤਾਂ ਦਾ ਆਸ਼ੀਰਵਾਦ ਹੁੰਦਾ ਜੀ। ਸੋ ਬਾਬਾ ਜੀ ਨਾਲ ਗੱਲਬਾਤ ਵੀ ਕਰ ਲੈਣੇ। ਬਾਬਾ ਜੀ, ਹਾਂਜੀ,
ਫੜਨੀ ਬਣੀ ਠੀਕ ਹੈ।
ਹਲੇ ਮੈਂ ਫੜਾ। ਹਾਂਜੀ ਬਾਬਾ ਜੀ।
ਪਹਿਲੇ ਤੇ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ
ਜੈ।
ਜੈ।
ਜੈ। ਇਹ ਸਿੱਧ ਬਾਬਾ ਪੀਰ ਰਤਨਨਾਥ ਜੀ ਦਾ ਅਸਥਾਨ ਔਰ ਇਹ ਘੱਟੋ ਘੱਟ ਜਿਹੜਾ ਹੈ ਪੰਦਰਾਂ ਸੌ ਸਾਲ ਪੁਰਾਣਾ ਅਸਥਾਨ ਹੈ।
ਜੀ।
ਇਸ ਗਾਂਵ ਬਸਣ ਤੇ ਪਹਿਲੇ ਦਾ ਸਥਾਨ ਹੈ। ਇਹ ਬਹੁਤ ਹੀ ਅੱਛਾ, ਬਹੁਤ ਹੀ ਸੁੰਦਰ ਇੱਦਾਂ ਦਾ ਨਗਰ ਨਾ ਅਸੀਂ ਕਦੀ ਕਦੀ ਦੇਖਿਆ ਹੈ, ਕਿਉਂਕਿ ਮੈਨੂੰ ਵੀ ਬਹੁਤ ਚਿਰ ਹੋ ਗਿਆ ਹੈ, ਕਾਫੀ ਸਾਰੀ ਉਮਰ ਹੀ ਬੀਤ ਗਈ ਹੈ ਕਿ
ਹੋਰ।
ਘੁੰਮ ਫਿਰ ਕੇ ਹੁਣ ਬਾਈ ਸਾਲ ਮੈਨੂੰ ਇੱਥੇ ਹੋ ਗਏ ਹੈ। ਇਹ ਬਹੁਤ ਹੀ ਇੱਕ ਅੱਛਾ ਨਗਰ, ਐਸਾ ਨਗਰ ਜਿਹੜਾ ਹੈ ਨਾ ਉਹ ਸਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਿਆ। ਅਤੇ ਅੱਜ ਦੇ ਜਿਹੜੇ ਯੁਵਾ ਹੈ ਉਹ ਇੱਕ ਬਹੁਤ ਹੀ ਅੱਛੇ ਢੰਗ ਦੇ ਨਾਲ ਧਾਰਮਿਕ ਸੇਵਾ ਨੂੰ ਨਿਭਾਉਂਦੇ ਹੈ। ਰਾਮਲੀਲਾ ਕਲੱਬ ਹੈ, ਰਾਮਲੀਲਾ ਸਾਡੀ ਐਸੀ ਅੱਛੀ ਰਾਮਲੀਲਾ ਹੁੰਦੀ ਹੈ ਕਿ ਸ਼ਾਇਦ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਸੀ ਰਾਮਲੀਲਾ ਨਹੀਂ ਹੁੰਦੀ ਹੈ, ਕਿਉਂਕਿ ਇਸ ਰਾਮਲੀਲਾ ਮੰਚ ਦੇ ਉੱਤੇ ਬਿਲਕੁਲ ਜੋ ਕੁਛ ਵੀ ਹੁੰਦਾ ਧਾਰਮਿਕ ਔਰ ਸਹੀ ਤਰੀਕੇ ਦੇ ਨਾਲ, ਮਰਿਆਦਾ ਦੇ ਨਾਲ ਜਿਹੜੀ ਹੈ ਇਹਨੂੰ ਰਮਾਇਣ ਨੂੰ ਪੜ੍ਹਿਆ ਜਾਂਦਾ ਹੈ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਇਹ ਬੱਚੇ ਜਿਹੜੇ ਹੈ ਰਾਮਲੀਲਾ ਕਰਦੇ ਹੈ। ਇਸੇ ਤਰੀਕੇ ਦੇ ਨਾਲ ਇਹੀ ਬੱਚੇ ਜਿਹੜੇ ਹੈ ਸਾਰੇ ਇਸ ਮੰਦਰ ਦੀ ਸੇਵਾ ਕਰਦੇ ਹੈ ਔਰ ਮੰਦਰ ਨੂੰ ਇਹੀ ਬੱਚੇ ਚਲਾਉਣ ਵਾਲੇ ਹੈ। ਅਸੀਂ ਤਾਂ ਇੱਕ ਸੇਵਾਦਾਰ ਹੈ ਔਰ ਸੇਵਾ ਕਰਦੇ ਰਹਾਂਗੇ ਅਤੇ ਇਹਨਾਂ ਦਾ ਹੀ ਸਭ ਕੁਛ ਹੈ, ਇਹਨਾਂ ਦੀ ਜਾਇਦਾਦ ਹੈ ਔਰ ਇਹਨਾਂ ਨੇ ਹੀ ਬਣਾਉਣੀ ਹੈ ਅਤੇ ਇਹੀ ਅੱਗੇ ਇਹ ਦਿਮਾਗ 'ਚ ਲੈ ਕੇ ਚੱਲਦੇ ਹੈ। ਤੋ ਸਾਡੇ ਆਦਰਨੀय ਸਰਪੰਚ ਸਾਹਿਬ ਹਰ ਇੱਕ ਮੌਕੇ 'ਤੇ ਜਿਸ ਟਾਈਮ ਕਹਿਣਗੇ ਅਸੀਂ ਉਸੀ ਟਾਈਮ ਜਿਹੜੇ ਹੈ ਨਾ ਸਾਡੇ ਕੋਲ ਹਾਜ਼ਰ ਹੁੰਦੇ ਹੈ। ਅਤੇ ਹੋਰ ਵੀ ਜਿਹੜੇ ਮੇਨ ਮੇਨ ਬੱਚੇ ਸਾਰੇ ਹੈ, ਸਾਰੇ ਕਿਸੇ ਵੀ ਬੱਚੇ ਨੂੰ ਆਵਾਜ਼ ਮਾਰ ਲਈਏ ਅਤੇ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਹ ਹੁੰਦੇ ਆ। ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਜਿੱਦਾਂ ਅਸੀਂ ਆਪਣੇ ਇੱਕ ਪਰਿਵਾਰ ਦੇ ਵਿੱਚ ਸੰਤ ਹੁੰਦੇ ਹੋਏ ਵੀ ਇੱਕ ਪਰਿਵਾਰ ਦੇ ਵਿੱਚ ਬੈਠੇ ਹੈ, ਇਹ ਸਾਨੂੰ ਮਹਿਸੂਸ ਮਹਿਸੂਸ ਹੁੰਦਾ, ਹਾਂ, ਪਰਿਵਾਰ ਮਹਿਸੂਸ ਹੁੰਦਾ ਹੈ।
ਪਰਿਵਾਰ ਹੀ ਇਹ ਸਾਰਾ ਪਿੰਡ ਇੱਦਾਂ ਪਰਿਵਾਰ ਹੀ ਲੱਗਦਾ ਬਾਬਾ ਜੀ, ਮਾਹੌਲ ਹੀ ਇੱਦਾਂ ਦਾ ਜੀ। ਹਾਂ,
ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਬੱਚਿਆਂ ਦਾ ਜਿਹੜੇ ਇਹ ਸਾਰਾ ਪ੍ਰੋਗਰਾਮ ਸਾਂਭਦੇ ਹੈ। ਇਹਨਾਂ ਨੇ ਕੋਲੋਂ ਮੈਂ ਲੈਂਦਾ ਹੈ ਅਤੇ ਇਹਨਾਂ ਦੇ ਇਹਨਾਂ ਨੂੰ ਇਹ ਮੈਨੂੰ ਮੈਨੂੰ ਦਿੰਦੇ ਆ ਅਤੇ ਮੈਂ ਖਰਚ ਦਿੰਦਾ ਹੈ।
ਬਿਲਕੁਲ ਜੀ, ਬਿਲਕੁਲ
ਠੀਕ ਹੈ, ਜੇ ਮੈਨੂੰ ਇਹੀ ਨਾ ਦੇਣਗੇ ਤਾਂ ਮੈਂ ਕਿੱਥੋਂ ਖਰਚਣੇ ਹੈ? ਮੈਂ ਕੋਈ ਕਮਾਉਣ ਤਾਂ ਜਾਂਦਾ ਨਹੀਂ। ਠੀਕ ਹੈ, ਇਹ ਇਹਨਾਂ ਦੀ ਮਿਹਨਤ ਹੈ, ਇਹਨਾਂ ਦੇ ਹੀ ਇਹਦੇ ਮਿਹਨਤ ਦੇ ਸਦਕਾ ਇਹ ਸਾਰਾ ਜਿਹੜਾ ਕਾਰਜਕ੍ਰਮ ਹੁੰਦਾ ਹੈ ਅਤੇ ਬਹੁਤ ਹੀ ਸੁੰਦਰ। ਅਤੇ ਅੱਜ ਸਾਡਾ ਜਿਹੜਾ ਭਗਵਾਨ ਰਾਮ ਜੀ ਦੀ ਸਾਨੂੰ ਜਿਹੜੀ ਬਹੁਤ ਜ਼ਿਆਦਾ ਦੇਰ ਦੀ ਉਡੀਕ ਦੀ ਕਿ ਰਾਮ ਮੰਦਰ ਰਾਮ ਮੰਦਰ ਅਨੇਕ ਸੰਘਰਸ਼ ਜਿਹੜਾ ਹੈ ਨਾ ਸੱਤਰ ਅੱਸੀ ਸਾਲ ਜਿਹੜੇ ਲੱਗੇ,
ਸੰਘਰਸ਼ ਕਰਦੇ ਰਹੇ ਜੀ। ਜੀ ਹਾਂਜੀ ਹਾਂਜੀ
ਅਤੇ ਅੱਜ ਦੇ ਦਿਨ ਦੇ ਵਿੱਚ ਜਿਹੜਾ ਜਿਹੜਾ ਇਹ ਮਤਲਬ ਕਿੰਨਾ ਹੀ ਸਮਾਂ ਕੱਟ ਕੇ ਸਾਨੂੰ ਸਾਡੀਆਂ ਜ਼ਿੰਦਗੀਆਂ ਲੰਘ ਗਈਆਂ, ਸਾਡੇ ਬਜ਼ੁਰਗਾਂ ਦੀਆਂ ਜ਼ਿੰਦਗੀਆਂ ਲੰਘ ਗਈਆਂ।
ਬਿਲਕੁਲ ਜੀ।
ਠੀਕ ਹੈ ਜੀ, ਅਤੇ ਤਾਂ ਸਾਨੂੰ ਇਹ ਦਿਨ ਜਿਹੜਾ ਹੈ ਦੇਖਣ ਨੂੰ ਅੱਜ ਮਿਲਿਆ ਹੈ। ਅਤੇ ਜੇ ਅੱਜ ਦੇ ਕੁਰਬਾਨੀਆਂ ਬੜੀਆਂ ਦਿੱਤੀਆਂ ਹੈ, ਅਤੇ ਇਸ ਚੀਜ਼ ਨੂੰ ਜਦ ਦੇਖਿਆ ਤਾਂ ਇਹ ਸਾਡੇ ਵਾਸਤੇ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ।
ਆ ਬੜੀਆਂ ਕੁਰਬਾਨੀਆਂ ਬੜੀਆਂ ਦਿੱਤੀਆਂ ਜੀ। ਹਾਂਜੀ ਬਿਲਕੁਲ।
ਅਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਇਸ ਪਰਬ ਉਸ ਉਤਸਵ ਦੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਬਾਬਾ ਜੀ ਨਾਲ ਗੱਲ ਕੀਤੀ ਹੈ, ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈ, ਰਾਮਲੀਲਾ ਕਮੇਟੀ ਦੇ ਪ੍ਰਧਾਨ ਜੀ ਉਹਨਾਂ ਨਾਲ ਵੀ ਗੱਲ ਕੀਤੀ ਹੈ ਜੀ। ਸੋ ਤਕਰੀਬਨ ਜਿਹੜਾ ਤਾਲਮੇਲ ਬੜਾ ਇੱਥੇ ਦੇਖਣ ਨੂੰ ਮਿਲਦਾ ਵਾ ਔਰ ਆਪਸ 'ਚ ਦੇਖੋ ਰਲ ਮਿਲ ਕੇ ਸਾਰਾ ਜਿਹੜਾ ਇਹ ਸਮਾਗਮ ਜਿਹੜੇ ਹੁੰਦੇ ਨੇ, ਸੋ ਸ਼ਲਾਘਾਯੋਗ ਨੇ ਜੀ। ਕਿਤੇ ਨਾ ਕਿਤੇ ਇੱਕ ਵਧੀਆ ਮੈਸੇਜ ਜਿਹੜਾ ਸਮਾਜ 'ਚ ਇਹ ਚੀਜ਼ਾਂ ਦਿੰਦੀਆਂ ਵਾ ਜੀ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤੁਹਾਨੂੰ ਲਗਾਤਾਰ ਜਿਹੜੇ ਆ ਜੀ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਉਹਨਾਂ ਦੇ ਰੂਬਰੂ ਰਹੀਦਾ, ਦਰਸ਼ਨ ਕਰਾਈਦੇ ਆ। ਸੋ ਅੱਜ ਤੁਹਾਨੂੰ ਅਸੀਂ ਮਰਾੜੇ ਲੈ ਕੇ ਆਏ ਸੀ। ਸੋ ਮਰਾੜੇ ਬਾਬਾ ਜੀ ਨਾਲ ਗੱਲਬਾਤ ਕੀਤੀ ਹੈ ਜੀ। ਧੰਨਵਾਦ ਜੀ।
ਪੁੱਤਰ, ਉੱਪਰ ਕਰੋ, ਫੋਨ ਨੀਚੇ ਨਹੀਂ ਕਰੀਦਾ।
ਚੱਲਦਾ ਪਿਆ।